Bhagwant Mann ਦੀ ਸਰਕਾਰ ਨੂੰ 4 ਸਾਲ ਹੋ ਗਏ ਬਣੀ ਨੂੰ, ਕਿੰਨੇ ਨੰਬਰ ਦੇਗਾ 100 ਚੋਂ?
10 ਕੁ ਨੰਬਰ ਦੇਣੇ ਚਾਹੁੰਦੇ ਆ ਬਾਈ ਮੈਂ ਤਾਂ।
ਕਿਉਂ 90 ਖਾ ਗਿਆ?
90 ਆਏਗਾ ਯਾਰ, ਉਹ ਕੇਰਾਂ ਪਰਲੇ ਚ ਪੈਸੇ ਫਸ ਗਏ ਸੀ ਮੇਰੇ, ਉਹ ਨਿਕਲੇ ਨਹੀਂ ਹੈਗੇ।
ਕਿਉਂ Bhagwant Mann ਨੂੰ ਪੁੱਛ ਕੇ ਲਾਏ ਸੀ?
ਨਾ ਨਾ, ਪੁੱਛ ਕੇ ਤਾਂ ਕਾਹਨੂੰ ਲਾਏ।
ਉਹ ਤਾਂ ਤੈਨੂੰ ਵੀ ਲਾਲਚ ਹੋਊਗਾ ਵੀ ਦੁੱਗਣੇ ਹੋਣਗੇ, ਐ ਹੋਣਗੇ।
ਹਾਂ ਹਾਂ, ਸਹੀ ਗੱਲ ਆ ਬਾਈ, ਹੈਗਾ ਤਾਂ ਲਾਲਚੀ ਸੀ ਵੀ ਦੁੱਗਣੇ।
ਫਿਰ ਤੂੰ ਆ ਜਿਹੜੀ ਸੜਕ ਤੇ ਜਾਣਾ ਹੈਗਾ, ਇਹ ਕਿਹਨੇ ਬਣਾਈ ਹੈਗੀ?
ਇਹ ਬਾਈ Bhagwant Mann ਨੇ।
ਫਿਰ 10 ਨੰਬਰ ਇਹਦੇ ਲਾ।
20 ਹੋ ਗਏ ਬਾਈ।
ਹਾਂ, ਜਿਹੜੀ ਲਾਈਟ ਆਉਂਦੀ ਹੈ ਦਿਨੇ ਆਉਂਦੀ ਹੈ ਕਿ ਰਾਤ ਨੂੰ ਆਉਂਦੀ ਆ?
ਉਹ ਬਾਈ ਦਿਨੇ ਦਿੰਦਾ 8 ਘੰਟੇ, 9:30 ਵਜੇ ਤੋਂ 5:30 ਵਜੇ ਤੱਕ।
ਕਿਤੇ ਰਾਤ ਨੂੰ ਖੇਤ ਜਾਏਗਾ?
ਨਾ ਬਾਈ, ਕਦੇ ਨਹੀਂ ਗਿਆ ਯਾਰ।
50 ਨੰਬਰ ਇਹਦੇ ਲਾ।
ਓਹੋ, ਇਹਦਾ ਸਰਪੰਚ 70 ਹੋ ਗਏ ਫਿਰ ਯਾਰ।
ਹੁਣ ਜਿਹੜੀਆਂ ਨੌਕਰੀਆਂ ਮਿਲੀਆਂ ਨੇ, ਇੱਕ ਬੰਦੇ ਨੂੰ ਤਿੰਨ ਤਿੰਨ ਮਿਲ ਗਈਆਂ, ਮਿਲ ਗਈਆਂ ਹੈ?
ਮਿਲ ਗਈਆਂ ਬਾਈ, ਮਿਲ ਗਈਆਂ।
ਕੋਈ ਰਿਸ਼ਵਤ ਨਹੀਂ ਚੱਲੀ, ਤੂੰ ਸਾਬਤ ਹੁੰਦਾ ਹੈਗਾ ਹੈ?
ਜਮਾਂ ਨਹੀਂ ਚੱਲੀ ਹੈਗੀ, ਜਮਾਂ ਹੀ ਨਹੀਂ ਚੱਲੀ।
ਫਿਰ ਇਹਦੇ ਵੀ ਲਾ 10 15 ਨੰਬਰ ਯਾਰ, ਐਂ ਕਿਉਂ ਕਰਦਾ ਹੈਗਾ?
ਚੱਲ 20 ਨੰਬਰ ਇਹਦੇ ਨਾਲ ਬਾਈ, 90 ਹੋ ਗਏ।
ਹੁਣ ਜੇ ਤੂੰ ਪੜਿਆ ਨਹੀਂ ਹੈਗਾ, ਘੱਟ ਪੜਿਆ ਹੈਗਾ, ਇਹਦਾ ਮਤਲਬ ਤੈਨੂੰ ਐ ਨੌਕਰੀ ਥੋੜੀ ਮਿਲ ਜਾਊਗੀ। ਪੜ੍ਹੇ ਲਿਖੇ ਨੂੰ ਤਾਂ ਹਰੇਕ ਨੂੰ ਮਿਲੀ ਹੈਗੀ।
ਨਾ ਬਾਈ, ਮੈਂ 2 ਨੰਬਰਾਂ ਤੇ ਰਿਹਾ ਹੋਇਆ ਯਾਰ, ਨੌਕਰੀ ਮੈਨੂੰ ਵੀ ਮਿਲਣੀ ਸੀ।
ਫਿਰ ਤੂੰ ਰਿਸ਼ਵਤ ਪਹਿਲਾਂ ਅਕਾਲੀ ਸਰਕਾਰ 'ਚ ਦਿੱਤੇ ਸੀ ਕਿਸੇ ਨੂੰ? ਨਾ ਸੱਚ ਦੱਸੀ, ਝੂਠ ਨਾ ਬੋਲੀ, ਦਿੱਤੇ ਸੀ?
ਉਹ ਐ ਤਾਂ ਹੋ ਜਾਂਦਾ ਮਾੜਾ ਮੋਟਾ।
ਫਿਰ ਤੈਨੂੰ ਉਦੋਂ ਮਿਲੀ ਨਹੀਂ ਹੈਗੀ। ਹੁਣ ਤੂੰ ਥੋੜੇ ਜਿਹੇ ਨੰਬਰਾਂ ਤੇ ਰਹਿ ਗਿਆ, ਨਾਲ ਤੇਰਾ ਕੋਈ ਰਿਸ਼ਵਤ ਨਹੀਂ ਦਿੱਤੀ ਹੈ ਨਾ।
ਉਦੋਂ ਮਿਲੀ ਨਹੀਂ ਬਾਈ। ਹਾਂ, ਦਿੱਤੀ ਨਹੀਂ ਬਾਈ।
ਇਹਨੂੰ ਕਿੰਨੇ ਨੰਬਰ ਦੇਂਗੇ ਫਿਰ ਇਹ ਚੀਜ਼ ਨੂੰ ਵੀ ਨੌਕਰੀਆਂ ਸਾਫ ਮਿਲੀਆਂ ਨੇ?
ਹੁਣ ਤਾਂ ਬਾਈ 100 ਹੋ ਗਿਆ ਪੂਰਾ।
ਲੈ ਹੁਣ Bhagwant Mann ਨੂੰ ਇੱਕ ਬੇਨਤੀ ਕਰ ਦਿੰਦੇ ਆ ਵੀ ਯਾਰ ਆਹ ਕਰਦੇ ਬਾਈ ਬਣ ਕੇ ਪਰਲੇ ਦੇ ਕੰਮ, ਜਿਹੜੀ ਪ੍ਰਾਪਰਟੀ ਜੀ ਬਠਿੰਡੇ ਪਈ ਆ ਉਹ ਵੇਚਦੇ, ਚਾਹੇ ਮੋਹਾਲੀ ਵਾਲੀ ਵੇਚਦੇ, ਇਹਨਾਂ ਦਾ ਡੰਮ ਦੇ ਮੱਥਾ, ਫਿਰ ਵੋਟ ਪਾਏਗਾ Bhagwant Mann ਨੂੰ ਪੱਕਾ?
ਹਾਂ ਬਾਈ। ਹਾਂ ਹਾਂ ਬਾਈ, 100% ਪਾਵਾਂਗੇ ਯਾਰ।
ਜੇ ਪਰਲ ਵਾਲੇ ਪੈਸੇ ਆ ਗਏ ਤੇਰੇ ਕਿੰਨੇ ਰੁਪਏ ਨੇ?
ਆ ਗਏ ਵਾਪਸ। ਹਾਂ ਬਾਈ, ਹੈਗਾ ਬਾਈ 2 ਲੱਖ ਰੁਪਏ ਯਾਰ।
3.5 ਮਿਲ ਗਿਆ। ਲੈ ਬਾਈ, ਆਹ ਵੀਡੀਓ ਸ਼ੇਅਰ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ।
3.5।
ਇਹਦਾ ਪਰਲਾ ਰੁਪਏ ਜੇ ਕਢਾ ਦੇ ਦੂੰਗਾ। ਖੁਸ਼ ਆ? ਨਾਲੇ ਪੇਜ ਵੀ ਫੋਲੋ ਕਰ ਲਓ ਸਮਰੀ।